ਕੀ ਕਰਨਾ ਚਾਹੀਦਾ ਹੈ? ਅੰਮ੍ਰਿਤ ਵੇਲੇ ਉੱਠ ਕੇ ਗ੍ਰਸਤ ਦੇ ਵਿੱਚ ਪੂਜਾ ਪਾਠ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਚਾਹੀਦਾ ਹੈ। ਹਵਨ, ਜਗ, ਪੁੰਨ ਦਾਨ ਜੋ ਵੀ ਮਰਜ਼ਾਦਾ ਹੈ ਤਾਂ ਸਾਡੀ ਉਹ ਪਾਲਣ ਕਰਨਾ ਚਾਹੀਦਾ ਹੈ। ਤਾਂ ਕਥਨ ਕੀਤਾ ਗਿਆ ਹੈ, ਉਹ ਘਰ ਦੇ ਵਿੱਚ ਸਦਾ ਹੀ ਲక్ష్ਮੀ, ਸਦਾ ਹੀ ਲక్ష్ਮੀ ਦਾ ਨਿਵਾਸ ਹੋਵੇਗਾ। ਅਗਰ ਨਹੀਂ ਪੂਜਾ ਕਰਦੇ, ਨਹੀਂ ਪੂਜਾ ਕਰਦੇ, ਕਥਨ ਕੀਤਾ ਗਿਆ ਹੈ ਲక్ష్ਮੀ ਉਸ ਘਰ ਦਾ ਤਿਆਗ ਕਰ ਦਿੰਦੀ ਹੈ। ਗਰੀਬਦਾਸ ਮਹਾਰਾਜ ਕਥਨ ਹੈ, ਭਇਆ ਸਵੇਰਾ ਜਾਗ ਪਿਆਰੇ, ਤੁਮ ਕੋ ਰਾਮ ਦੁਹਾਈ, ਜੋ ਜਾਗੇ ਸੋ ਪਾਸੇ ਲਾਗੇ, ਸਦਨਾ ਜਾਤ ਕਸਾਈ। ਜਿੰਨੇ ਵੀ ਗੁਰੂ ਰਵਿਦਾਸ ਜੀ ਦੀ ਜੀਵਨੀ ਪੜ੍ਹ ਲਵੋ, ਫਰੀਦ ਸਾਹਿਬ ਦੀ ਜੀਵਨੀ ਪੜ੍ਹ ਲਵੋ, ਸਦਨੇ ਦੀ ਜੀਵਨੀ ਪੜ੍ਹ ਲਓ, ਸਦਨੇ ਕਸਾਈ ਦੀ ਜੀਵਨੀ ਪੜ੍ਹ ਲਵੋ, ਨਾਮਦੇਵ ਜੀ ਦੀ ਜੀਵਨੀ ਪੜ੍ਹ ਲਓ, ਕਿਉਂ ਅੱਜ ਪੂਜਿਆ ਜਾਂਦਾ ਹੈ। ਫਰੀਦ ਸਾਹਿਬ ਜੀ ਦੀ ਜੀਵਨੀ ਪੜ੍ਹ ਲਓ, ਅੰਮ੍ਰਿਤ ਵੇਲੇ ਉੱਠਦੇ ਸਨ। ਅਗਰ ਅੰਮ੍ਰਿਤ ਵੇਲੇ ਉੱਠਾਂਗੇ ਤਾਂ ਕਥਨ ਕੀਤਾ ਗਿਆ ਹੈ ਉਸ ਘਰ ਦੇ ਵਿੱਚ ਸਦਾ ਹੀ ਲక్ష్ਮੀ ਪ੍ਰਵੇਸ਼ ਕਰੇਗੀ। ਸੋ ਗ੍ਰਸਤ ਆਸ਼ਰਮ ਦਾ ਜੋ ਪੂਰਨ ਪਾਲਣ ਕਰਦਾ ਹੈ, ਤਾਂ ਇਸ ਕਰਕੇ ਇਹ ਆਨੰਦ ਕਾਰਜ ਕਹਿ ਲਵੋ, ਕੋਈ ਸੱਠ ਸੱਤਰ ਪ੍ਰਕਾਰ ਦੇ ਆਨੰਦ ਕਾਰਜ ਫੇਰੇ ਹਨ। ਅਸੀਂ ਧਰਮ ਨੂੰ ਸਾਖੀ ਮੰਨ ਕੇ ਹੱਥ ਜੋੜਦੇ ਹਾਂ ਦੋਨੋਂ। ਇਹਨਾਂ ਦਾ ਅਰਥ ਇਹ ਹੈ ਬਈ ਮੈਂ ਇਹਨਾਂ ਹੱਥਾਂ ਦੁਆਰਾ ਸਤਕਰਮ ਕਰਾਂਗਾ, ਸਤਕਰਮ ਕਰਾਂਗਾ। ਹੱਥ ਜੋੜਨ ਦਾ ਮਤਲਬ ਹੈ, ਹੱਥ ਜੋੜਨ ਦੇ ਨਾਲ ਕਿਹਾ ਹੈ ਦਸ ਉਂਗਲਾਂ ਇਕੱਠੀਆਂ ਹੋ ਜਾਂਦੀਆਂ ਨੇ, ਭਗਵਾਨ ਦਸੋਂ ਦਸਾਂ ਕੋ ਦਰਸ਼ਨਮ ਨਾ ਕੋਈ ਜੋੜਾ ਕਾਲ। ਮੈਂ ਦਸੋਂ ਦਸਾਂ ਭਗਵਾਨ ਨੂੰ ਦੇਖਾਂ, ਮੰਦਰ, ਮਸੀਤ, ਗੁਰਦੁਆਰੇ ਹਰ ਜਗ੍ਹਾ ਭਗਵਾਨ ਨੂੰ ਦੇਖਾਂ, ਮੇਰੇ ਵਿੱਚ ਤੇਰੇ ਵਿੱਚ। ਨਤਮਸਤਕ ਕਰਦਿਆਂ ਸਿਰ ਨਿਵਾਉਂਦੇ ਹੋ। ਮਹਾਰਾਜ ਜੀ, ਆਪ ਜੀ ਦਾ ਜੋ ਹੁਕਮਨਾਮਾ ਹੈ ਉਹ ਮੈਂ ਸਦਾ ਹੀ ਮੰਨਦਾ ਰਹਾਂਗਾ। ਇਹ ਚਾਲ, ਇਹ ਸਾਡਾ ਭਾਰਤ ਜਿਹੜਾ ਹੈ ਧਰਮ ਪ੍ਰਧਾਨ ਭਾਰਤ ਹੈ, ਧਰਮ ਨੂੰ ਮੁੱਖ ਰੱਖਿਆ ਹੈ, ਧਰਮ ਨੂੰ ਮੁੱਖ ਰੱਖ ਕੇ ਚੱਲਦਾ, ਇਸ ਕਰਕੇ ਧਰਮ ਨੂੰ ਸਾਖੀ ਮੰਨਿਆ ਹੈ। ਅੱਗ ਨੂੰ ਵੀ ਧਰਮ ਨੂੰ, ਧਰਮ ਜਿਹੜਾ ਹੈ ਜੋ ਅੱਗ, ਅੱਗ ਨੂੰ ਵੀ ਧਰਮ ਦਾ ਸਾਖਸ਼ਾਤ ਰੂਪ ਮੰਨਿਆ ਗਿਆ। ਉਂਝ ਵੀ ਮੰਦਰਾਂ ਵਿੱਚ ਜਾਂਦੇ ਹੋ, ਕੋਈ ਹਿੰਦੂ ਲੋਕ ਮੰਦਰਾਂ ਵਿੱਚ ਜਾਂਦਾ ਹੈ ਤਾਂ ਉੱਥੇ ਬੇਸ਼ੱਕ ਉਹ ਸਿਰ ਨੰਗਾ ਕਰਕੇ ਜਾਂਦੇ ਹਨ, ਸਿਰ ਨੰਗਾ ਕਰਕੇ ਜਾਂਦੇ ਹਨ, ਪਰ ਜਿਸ ਟਾਈਮ 'ਤੇ ਫੇਰੇ ਹੁੰਦੇ ਹਨ ਹਿੰਦੂਆਂ ਦੇ, ਤੇ ਲਾੜਾ ਜੋ ਹੈ ਉਹਦੇ ਹਮੇਸ਼ਾ ਹੀ ਪੱਗ ਬੰਨ੍ਹੀ ਹੋਵੇਗੀ, ਹਮੇਸ਼ਾ ਹੀ ਪੱਗ ਬੰਨ੍ਹੀ ਹੋਵੇਗੀ ਉਸਦੇ। ਕਿਉਂ? ਕਿਉਂਕਿ ਪੱਗ ਧਰਮ ਦਾ ਪ੍ਰਤੀਕ ਹੈ, ਅੱਗ ਵੀ ਧਰਮ ਦਾ ਪ੍ਰਤੀਕ ਹੈ। ਜੋੜਾ ਬਾਹਰ ਖੁੱਲ੍ਹ ਜਾਂਦਾ ਹੈ, ਜੋੜਾ ਧਨ ਦਾ ਪ੍ਰਤੀਕ ਹੈ। ਧਨ ਹਮੇਸ਼ਾ ਹੀ ਬਾਹਰ ਰਹਿ ਜਾਂਦਾ ਹੈ। ਵੱਡਾ ਜੋ ਵੱਡਾ ਵੀ ਆਦਮੀ ਵੱਡੇ ਤੋਂ ਵੱਡਾ ਹੈ, ਉਹਦੀ ਬੇਸ਼ੱਕ ਮੈਂ ਤੂੰ ਵਡਿਆਈ ਕਰ ਦਵੇਂ, ਪਰ ਇੱਥੇ ਮਾਨਤਾ ਧਰਮ ਦੀ ਹੋਵੇਗੀ, ਧਰਮ ਦੀ ਹੋਵੇਗੀ। ਦਾ ਕਥਨ ਕੀਤਾ ਗਿਆ ਹੈ ਕਿ ਅਸੀਂ ਅੱਗ ਧਰਮ ਦਾ, ਪੱਗ ਅੱਗ ਧਰਮ ਦਾ ਪ੍ਰਤੀਕ ਹੈ ਵੀ ਅਸੀਂ ਧਰਮ ਨੂੰ ਮੰਨਦੇ ਹਾਂ। ਪੱਗ ਵੀ ਧਰਮ ਦਾ ਪ੍ਰਤੀਕ ਹੈ, ਪੱਗ ਅਸੀਂ ਕਦੇ ਲਾਹ ਕੇ ਬਾਹਰ ਨਹੀਂ ਆਉਂਦੇ। ਪੱਗ ਧਰਮ ਦਾ ਪ੍ਰਤੀਕ ਹੈ, ਧਰਮ ਨੂੰ ਮੰਨਦੇ ਹਾਂ। ਤੇ ਪਰ ਅਸੀਂ ਪੱਗ ਨੂੰ ਲਾਹ ਕੇ ਪੈਰਾਂ ਵਿੱਚ ਲਤਾੜ ਦਿੰਦੇ ਹਾਂ ਤੇ ਜੋੜੇ ਨੂੰ ਉੱਪਰ ਰੱਖ ਲੈਂਦੇ, ਧਨ ਧਨ ਨੂੰ ਮੁੱਖ ਰੱਖ ਲੈਂਦੇ ਆ। ਵੱਡਾ ਇਹ ਦਿਖਾਵਾ ਸਾਡਾ ਧਨ ਦਾ ਬਹੁਤ ਵੱਡਾ ਦਿਖਾਵਾ ਅਸੀਂ ਹਾਂ। ਬੜੇ ਬੜੇ ਜੋ ਦੀਖੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਚਿੰਤਾ ਨੂੰ ਦੇ ਰੋਗ ਨੂੰ ਰੋਗ ਨੇ ਇਹਨਾਂ ਇਸ ਸੰਸਾਰ ਨੂੰ ਖਾ ਲਿਆ ਹੈ। ਤੇ ਆਓ, ਅਗਰ ਘਰ ਦੇ ਵਿੱਚ ਲక్ష్ਮੀ ਦਾ ਨਿਵਾਸ ਕਰਨਾ ਹੈ, ਇਹਨਾਂ ਨੂੰ ਵੀ, ਜੋੜੇ ਨੂੰ ਵੀ ਮੈਂ ਕਹਾਂਗਾ ਕਿ ਅੰਮ੍ਰਿਤ ਵੇਲੇ ਪਹਿਲਾਂ ਇਸ਼ਨਾਨ ਕਰਨਾ ਹੈ, ਪੂਜਾ ਪਾਠ ਕਰਨਾ ਹੈ ਤੇ ਘਰ ਦੀ ਸਫਾਈ ਕਰਨੀ ਹੈ। ਪੂਜਾ ਪਾਠ ਤੋਂ ਬਾਅਦ ਧੰਨ ਧੰਨ ਸਤਿਗੁਰ ਸੁਆਮੀ ਗੰਗਾਨੰਦ ਮਹਾਰਾਜ ਦੇ ਕਥਨ ਹੈ, ਸਾਸ ਸਸੁਰ ਔਰ ਪਤੀ ਦੀ ਪਤੀ ਦੀ ਪਤੀ ਕੀ ਪਤੀ ਦੀ ਪੂਜਾ ਇਸਤਰੀ ਕੇ ਲਈ ਔਰ ਨਹੀਂ ਦੂਜਾ। ਇਸਤਰੀ ਲਈ ਕੀ ਹੈ? ਸੱਸ ਅਤੇ ਸਹੁਰੇ ਦਾ ਸਤਿਕਾਰ ਕਰਨਾ, ਵੱਡਿਆਂ ਦਾ ਸਤਿਕਾਰ ਕਰਨਾ। ਸਾਸ ਸਸੁਰ ਔਰ ਪਤੀ ਕੀ ਪੂਜਾ ਇਸਤਰੀ ਕੇ ਲਈ ਔਰ ਨਹੀਂ ਦੂਜਾ। ਇਸਤਰੀ ਲਈ ਦੂਜਾ ਨਹੀਂ ਹੈ। ਸਤਿਕਾਰ ਕਰਨਾ, ਵੱਡਿਆਂ ਦਾ ਸਤਿਕਾਰ ਕਰਨਾ, ਸੱਸ ਸਹੁਰੇ ਦਾ ਸਤਿਕਾਰ ਕਰਨਾ, ਪਤੀ ਦਾ ਸਤਿਕਾਰ ਕਰਨਾ, ਮਿੱਠਾ ਬੋਲਣਾ, ਮਿਕਸ ਮੁਖ ਸੇ ਮਿੱਠਾ ਬੋਲੀਏ ਸਤ ਉਪਜੇ ਚਉ ਔਰ ਬਸ਼ੀਕਰਨ ਜੇ ਮੰਤਰ ਹੈ ਤਜ ਦੇ ਬਚਨ ਕਠੋਰ। ਇਹ ਵੱਡਾ ਮੰਤਰ ਹੈ ਮਿੱਠਾ ਬੋਲਣਾ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਫਿੱਕਾ ਬੋਲਾਂਗੇ ਸਾਡਾ ਤਨ ਮਨ ਫਿੱਕਾ ਹੋ ਜਾਵੇਗਾ। ਸੋ ਬੜੀ ਅਪਾਰ ਬਖਸ਼ਿਸ਼ ਹੋਈ ਹੈ। ਇਹ ਬਾਲ ਘਰ ਦੀ ਨੰਨੀ ਮੁੰਨੀ ਬੱਚੀ, ਬਾਲ ਘਰ ਦੀ ਜੋ ਫੁੱਲਵਾੜੀ ਹੈ, ਤੇ ਜਿਸ ਘਰ ਦੇ ਵਿੱਚ ਵੀ ਜਾਵੇ ਜਾਂਦੀ ਹੈ, ਇਹਦੀ ਹਰ ਕਿਰਿਆ ਦੇ ਵਿੱਚੋਂ, ਹਰ ਜੀਵਨ ਦੀ ਕਿਰਿਆ ਦੇ ਵਿੱਚੋਂ ਤੇ ਇਹਦੇ ਕਿਆ ਮਹਿਕ ਹੀ ਆਵੇ, ਮਹਿਕ ਹੀ ਆਵੇ। ਤੇ ਇਹਨਾਂ ਦੇ ਜਿਹੜਾ ਗਰੀਬ ਅਰਥ ਧਰਮ ਕਾ ਮੋਕਸ਼ ਨਾ ਪੂਰਨ ਕਰੇ ਸ਼ਤਾਬ, ਮਨਸਾ ਕੇ ਦਾਤਾ ਸਹੀ ਦੇਵੇ ਨਹੀਂ ਜਵਾਬ। ਹੇ ਗੁਰਦੇਵ ਮਹਾਰਾਜ, ਆਪ ਜੀ ਦੇ ਚਰਨਾਂ ਵਿੱਚ ਦਾਸ ਦੀ ਜੋਦੜੀ ਹੈ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਚਾਰੇ ਪੁਰਸ਼ਾਰਥ ਵਿੱਚ ਪੂਰਨ ਹੋਣ, ਪੂਰਨ ਹੋਣ, ਪੂਰਨ ਹੋਣ। ਇਹਨਾਂ ਸ਼ਬਦ ਦੇ ਨਾਲ ਹੀ ਦਾਸ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦੇਵੇਗਾ। ਤੇ ਆਓ ਅਗਾਂਹ ਜਿਹੜਾ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਤੇ ਕਵੀਸ਼ਰ ਜਾਂ ਕੀਰਤਨ ਹੋਵੇਗਾ, ਉਹਨਾਂ ਤੋਂ ਉਪਰੰਤ ਦਾਸ ਕੀਰਤਨ ਕਰੇਗਾ। ਆਨੰਦ ਕਾਰਜਾਂ ਕਰਕੇ ਦਾਸ ਨੂੰ ਪਹਿਲਾਂ ਆਉਣਾ ਪਿਆ, ਪਰ ਟਾਈਮ ਤੇ ਆ ਕੇ ਕੀਰਤਨ ਵੀ ਹੋਵੇਗਾ। ਆਓ ਜੋ ਬਾਲ ਘਰ ਵੱਲੋਂ ਜੋ ਲੜਕੀ ਕੰਨਿਆ ਦਾ ਵੱਡਾ ਦਾਨ ਕੀਤਾ ਗਿਆ ਹੈ, ਜੋ ਅਗਲਾ ਪ੍ਰੋਗਰਾਮ ਤੁਹਾ ਤੁਹਾਡਾ ਪ੍ਰੋਗਰਾਮ ਹੈ, ਜੋ ਜੋ ਵੀ ਕਰਨਾ ਹੈ, ਰੱਖਿਆ ਹੈ, ਕੀਤਾ ਹੈ, ਕਰਨਾ ਹੈ ਜਾਂ ਭੋਜਨ ਦੀ ਤਿਆਰੀ ਹੈ, ਦਾਸ ਨੇ ਆਪਣਾ ਜੋ ਕਰਤੱਵ ਥਾ ਉਹ ਪੂਰਾ ਨਿਭਾ ਦਿੱਤਾ ਹੈ। ਅਗਲਾ ਕਰਤੱਵ ਆਪ ਜੀ ਕਰੋ। ਇਹਨਾਂ ਸ਼ਬਦ ਦੇ ਨਾਲ ਹੀ ਦਾਸ ਆਪਣੀ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦੇਵੇਗਾ। ਸਤਿ ਸਾਈ।
ਬੋਲ ਸਤਿਗੁਰਦੇਵ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ, ਧੰਨ ਧੰਨ ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਐਸ ਜੀ ਵੀ ਬਾਲ ਘਰ ਦੇ ਸਮੁੱਚੇ ਪ੍ਰਬੰਧਕ ਭੈਣ ਜੀ ਜਸਵੀਰ ਕੌਰ, ਵੀਰ ਕੁਲਦੀਪ ਸਿੰਘ ਮਾਨ, ਭਾਵੇਂ ਕਿ ਉਹ ਆਪਣੇ ਰੁਝੇਵਿਆਂ ਕਾਰਨ ਵਿਦੇਸ਼ ਗਏ ਹੋਏ ਨੇ ਔਰ ਬਾਲ ਘਰ ਦੇ ਪ੍ਰਬੰਧਕਾਂ ਨੂੰ ਹਮੇਸ਼ਾ ਹੀ ਦਿਨ ਰਾਤ ਸਹਿਯੋਗ ਕਰਦੇ ਸਾਡੇ ਭੈਣ ਜੀ ਡਾਕਟਰ ਮਹਿਕ ਬਾਂਸਲ, ਜਿਹੜੇ ਕਿ ਸਾਡੇ ਕਲਾਸ ਵਨ ਮੈਜਿਸਟ੍ਰੇਟ ਬੈਂਚ ਬਾਲ ਭਲਾਈ ਕਮੇਟੀ ਲੁਧਿਆਣਾ ਦੇ ਸਰਗਰਮ ਮੈਂਬਰ ਨੇ, ਔਰ ਨਾਲ ਹੀ ਭੈਣ ਜੀ ਜੈਸਕਾ ਜੀ, ਮਨਜੀਤ ਭੈਣ ਜੀ ਖਮਾਣੋਂ ਵਾਲੇ, ਪ੍ਰਿੰਸੀਪਲ ਰਣਵੀਰ ਸਿੰਘ ਮਹਿਦੂਦਾ, ਸਵਾਮੀ ਗੰਗਾਨੰਦ ਭੂਰੀ ਵਾਲੇ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਸੀਨੀਅਰ ਮੀਤ ਪ੍ਰਧਾਨ ਐਡਵੋਕੇਟ ਸਤਵੰਤ ਸਿੰਘ ਤਲਵੰਡੀ ਅਤੇ ਆੜ੍ਹਤੀਆ ਸੇਵਾ ਸਿੰਘ ਖੇਲਾ, ਹੋਰ ਵੀ ਬਹੁਤ ਦਰਜਾ ਬਦਰਜਾ ਜਿਹੜੇ ਸਹਿਯੋਗੀ ਪਰਿਵਾਰ ਜਿਨ੍ਹਾਂ ਨੇ ਬਾਲ ਘਰ ਦੇ ਨਾਲ ਬਹੁਤ ਹੀ ਗੂੜ੍ਹਾ ਆਪਣਾ ਜਿਹੜਾ ਰਿਸ਼ਤਾ ਉਹ ਬਣਾਇਆ ਹੋਇਆ ਹੈ। ਬਾਲ ਘਰ ਦੀ ਬੱਚੀ ਬਾਰੇ ਆਪ ਜੀ ਨੇ ਗੁਰਦੇਵ ਮਹਾਰਾਜ ਜੀ ਧੰਨ ਧੰਨ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਭੂਰੀ ਵਾਲਿਆਂ ਪਾਸੋਂ ਚਾਰ ਲਾਵਾਂ ਉਪਰੰਤ ਬਹੁਤ ਹੀ ਉਹਨਾਂ ਦੇ ਜੋ ਸੁਚਾਰੂ ਜੀਵਨ ਹੈ ਆਪ ਜੀ ਨੇ ਸਰਵਣ ਕੀਤਾ। ਸੋ ਸੰਗਤ ਜੀ, ਬਾਲ ਘਰ ਦੇ ਬੱਚੇ ਨੇ, ਮੈਂ ਸੋਚਦਾ ਹੁੰਦਾ ਕਿ ਇਹਨਾਂ ਦੀ ਜਿਹੜੀ ਸੋਚ ਹੈ ਉਹ ਬਹੁਤ ਦੂਰ ਅੰਦੇਸ਼ੀ, ਬਹੁਤ ਅੱਗੇ ਜਾ ਕੇ ਸੋਚਦੇ ਨੇ। ਮੇਰੇ ਖਿਆਲ ਦੇ ਵਿੱਚ ਜਿਹੜਾ ਇਹ ਵਿਆਹ ਅੱਜ ਤੇਰ੍ਹਵੀਂ ਬੱਚੀ ਦੇ ਜਿਹੜੇ ਇਹ ਸਗਨਾਂ ਦੇ ਜਿਹੜੇ ਹੱਥ ਆ, ਸਗਨਾਂ ਤੇ ਜਿਹੜੀ ਜਿਹੜੀ ਹੱਥਾਂ ਤੇ ਸਗਨਾਂ ਦੀ ਮਹਿੰਦੀ ਲੱਗੀ ਹੈ, ਔਰ ਬਾਲ ਘਰ ਦੀਆਂ ਬੱਚੀਆਂ ਸਾਡੀ ਭੈਣ ਰਵਿੰਦਰ ਕੌਰ, ਮਨਪ੍ਰੀਤ ਕੌਰ, ਤਨੂਜਾ, ਪ੍ਰਭਦੀਪ, ਹੋਰ ਸਾਡੀਆਂ ਬਹੁਤ ਸਾਰੀਆਂ ਬੱਚੀਆਂ ਜਿਨ੍ਹਾਂ ਦੇ ਨਾਮ ਲੈਣੇ ਬਹੁਤ ਲੰਬੀ ਸੂਚੀ ਹੈ। ਇਹ ਭੈਣ ਜੀ ਨੂੰ ਕਹਿਣ ਲੱਗੇ ਕਿ ਭੈਣ ਜੀ, ਮੰਮੀ ਵੀ ਕਹਿੰਦੇ ਨੇ, ਮੰਮਾ ਵੀ ਕਹਿੰਦੇ ਨੇ ਕਿ ਇਸ ਬਾਲ ਘਰ ਦੇ ਵਿੱਚ ਤੁਸੀਂ ਸਾਡਾ ਇੱਕ ਜਿਹੜਾ ਰਿਸ਼ਤਾ ਇਸ ਤਰ੍ਹਾਂ ਦਾ ਬਣਾਉਂਦੇ ਹੋ ਕਿ ਸਾਡਾ ਵਿਆਹ ਕਰ ਦਿੰਦੇ ਹੋ ਤੇ ਇਸ ਬਾਲ ਘਰ ਦੇ ਨਾਲ ਸਾਡਾ ਜਿਹੜਾ ਰਿਸ਼ਤਾ ਉਹ ਪੇਕਿਆਂ ਤੇ ਸਹੁਰੇ ਵਾਲਾ ਜੁੜ ਜਾਂਦਾ। ਪਰ ਇੱਕ ਇਸ ਤਰ੍ਹਾਂ ਦਾ ਜਿਹੜਾ ਰਿਸ਼ਤਾ ਕਾਇਮ ਹੋਣਾ ਚਾਹੀਦਾ ਕਿ ਬਾਲ ਘਰ ਤੋਂ ਨਾ ਵਿੱਚ ਵੀ ਇੱਕ ਜਿਹੜਾ ਰਿਸ਼ਤਾ ਭਰਜਾਈ ਦਾ ਵੀ ਹੋਣਾ ਚਾਹੀਦਾ। ਸੋ ਬੱਚਿਆਂ ਦੀ ਜਿਹੜੀ ਦੂਰ ਅੰਦੇਸ਼ੀ ਸੋਚ, ਕਿਉਂਕਿ ਅਸੀਂ ਸਾਰੇ ਵੱਖ-ਵੱਖ ਰਿਸ਼ਤਿਆਂ ਦੇ ਨਾਲ ਬੱਝੇ ਹੋਏ ਹਾਂ, ਚਾਚਾ ਤਾਈ, ਮਾਮਾ ਮਾਮੀ, ਭੂਆ ਫੁੱਫੜ, ਭਰਾ ਤੇ ਭਰਜਾਈ। ਇਹ ਬੱਚਿਆਂ ਨੇ ਜਿਹੜਾ ਅੱਜ ਰਿਸ਼ਤਾ ਇਹ ਭਰਾ ਤੇ ਭਰਜਾਈ ਦਾ ਕਾਇਮ ਕੀਤਾ ਹੈ। ਗੁਰਦੇਵ ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ, ਆਪ ਸਾਰੀ ਸੰਗਤਾਂ ਨੇ ਆਸ਼ੀਰਵਾਦ ਦੇਣਾ ਹੈ। ਸੋ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਇਹ ਸੁਭਾਗੀ ਜੋੜੀ ਆਪਣੇ ਜੀਵਨ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਔਰ ਇਹਨਾਂ ਦਾ ਇਹ ਵੀ ਮਿਸ਼ਨ ਹੈ ਕਿ ਗੁਰਦੇਵ ਮਹਾਰਾਜ ਜੀ ਵੱਲੋਂ ਜੋ ਆਰੰਭੇ ਕਾਰਜ ਨੇ ਸਵਾਮੀ ਗੰਗਾਨੰਦ ਭੂਰੀ ਵਾਲੇ ਇੰਟਰਨੈਸ਼ਨਲ ਫਾਊਂਡੇਸ਼ਨ ਅਧੀਨ ਐਸ ਜੀ ਬੀ ਬਾਲ ਘਰ ਅਤੇ ਐਸ ਜੀ ਬੀ ਰੱਬੀ ਰੂਹਾਂ ਦਾ ਘਰ, ਉਹਨਾਂ ਕਾਰਜਾਂ ਨੂੰ ਅੱਗੇ ਜੋੜਨ ਦੇ ਲਈ ਇਹ ਮੋਢੇ ਦੇ ਨਾਲ ਮੋਢਾ ਜੋੜ ਕੇ, ਮੋਢੇ ਦੇ ਨਾਲ ਮੋਢਾ ਲਾ ਕੇ, ਸਿਰ ਜੋੜ ਕੇ ਇਹਨਾਂ ਕਾਰਜਾਂ ਨੂੰ ਅੱਗੇ ਲੈ ਕੇ ਜਾਣਗੇ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਔਰ ਭੈਣ ਜੀ ਜਸਵੀਰ ਕੌਰ ਜੀ, ਡਾਕਟਰ ਮਹਿਕ ਬਾਂਸਲ ਜੀ, ਜੈਸਕਾ ਭੈਣ ਜੀ, ਹੋਰ ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਇਸ ਸ਼ੁਭ ਅਵਸਰ ਦੀਆਂ ਮੁਬਾਰਕਾਂ, ਵਧਾਈਆਂ ਹੋਵਣ ਜੀ। ਸੋ ਹੁਣ ਗੁਰਦੇਵ ਮਹਾਰਾਜ ਜੀ ਇਸ ਨਵ ਵਿਆਹੀ ਜੋੜੀ ਨੂੰ ਆਸ਼ੀਰਵਾਦ ਦੇਣਗੇ। ਸੋ ਮੈਂ ਸਾਰੀਆਂ ਸਾਡੀਆਂ ਸਮੁੱਚੇ ਜੋ ਪ੍ਰਬੰਧਕ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਮਹਾਰਾਜ ਜੀ ਦੇ ਨਾਲ ਇਸ ਆਸ਼ੀਰਵਾਦ ਦੇ ਨਾਲ ਜਿਹੜੇ ਕਿ ਤੁਸੀਂ ਸਾਰਿਆਂ ਨੇ ਸ਼ਾਮਲ ਹੋਣਾ। ਐਡਵੋਕੇਟ ਸਤਵੰਤ ਸਿੰਘ ਤਲਵੰਡੀ ਜੀ, ਮੁਕੰਦ ਸਿੰਘ ਜੀ ਔਰ ਥਾਣੇਦਾਰ ਪਿਆਰਾ ਸਿੰਘ ਸਰਹੰਦ ਤੋਂ ਸਾਡੇ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਹਰਮਿੰਦਰ ਸਿੰਘ ਸਰਾਂ ਜੀ, ਉਹ ਵੀ ਸਮੁੱਚੀ ਪੰਚਾਇਤ ਦੇ ਨਾਲ ਆਏ ਨੇ। ਉਹ ਵੀ ਅੱਜ ਦੇ ਇਸ ਖੁਸ਼ੀਆਂ ਭਰਿਆ ਜਿਹੜਾ ਸਮਾਗਮ ਹੈ ਉਸ ਦੇ ਬਾਅਦ ਜਿੱਥੇ ਪ੍ਰਬੰਧਕਾਂ ਨੂੰ ਵਧਾਈਆਂ ਦੇਣ ਪੁੱਜੇ ਨੇ ਔਰ ਉਹਨਾਂ ਨੇ ਇਸ ਨਵ ਵਿਆਹੀ ਜੋੜੀ ਨੂੰ ਆਸ਼ੀਰਵਾਦ ਦੇਣਾ। ਥਾਣੇਦਾਰ ਸੁਖਦੇਵ ਰਾਜ ਜੀ ਉਹ ਗੁਰਦੇਵ ਮਹਾਰਾਜ ਦੇ ਨਾਲ ਆ ਕੇ ਇਸ ਨਵ ਵਿਆਹੀ ਜੋੜੀ ਨੂੰ ਆਸ਼ੀਰਵਾਦ ਦੇਣ ਲਈ ਅੱਗੇ ਆਉਣ ਜੀ। ਮੈਂ ਗੁਰਦੇਵ ਮਹਾਰਾਜ ਜੀ ਨੂੰ ਬੇਨਤੀ ਕਰਦਾ ਕਿ ਇਸ ਨਵ ਵਿਆਹੀ ਜੋੜੀ ਜੋੜੀ ਨੂੰ ਆਸ਼ੀਰਵਾਦ ਦੇਣ ਦੇ ਲਈ ਆਪਣੇ ਜਿਹੜੇ ਪਵਿੱਤਰ ਕਦਮ ਆ ਉਹ ਜੋੜੀ ਵੱਲ ਵਧਾਉਣ ਜੀ। ਬੋਲੋ ਸੰਗਤ ਜੀ, ਸਤਿ ਸਾਹਿਬ।
ਸਤਿ ਸਾਹਿਬ। ਸਮੁੱਚੀ ਸੰਗਤ ਨੂੰ ਸੂਚਨਾ ਹੈ ਕਿ ਜਿਵੇਂ ਹਾਜ਼ਰੀਆਂ ਭਰ ਰਹੇ ਹੋ, ਇਸੇ ਤਰ੍ਹਾਂ ਹੀ ਬੈਠੇ ਰਹਿਣਾ ਹੈ, ਉੱਠਣ ਦੀ ਖੇਚਲ ਨਾ ਕਰਨੀ ਕਿ ਅੱਧੇ ਘੰਟੇ ਤੋਂ ਬਾਅਦ ਦਾਸ ਕੀਰਤਨ ਕਰੇਗਾ ਅਥਵਾ ਹਾਜ਼ਰੀ ਭਰੇਗਾ। ਤੇ ਜਿਤਨੇ ਵੀ ਬਾਹਰ ਕੋਈ ਬੈਠਾ ਹੈ ਜਾਂ ਭੋਜਨ ਪਾ ਰਿਹਾ ਹੈ, ਜਿੱਥੇ ਵੀ ਹੈ, ਉਹ ਦਰਬਾਰ ਵਿਖੇ ਆਉਣ ਦੀ ਖੇਚਲ ਕਰੇ, ਕਿਉਂਕਿ ਇਤਨੀ ਦੂਰੋਂ ਆਏ ਹੋ, ਥੋੜ੍ਹੀ ਦੂਰ ਦੀ ਦੂਰੀ ਦੇ ਨਾਲ ਬੈਠੇ ਹੋ, ਅੰਦਰ ਆ ਕੇ ਬੈਠਾਂਗੇ ਤਾਂ ਸਾਡੀ ਹਾਜ਼ਰੀ ਲੱਗੇਗੀ। ਸੋ ਸੰਗਤ ਨੂੰ ਸੂਚਨਾ ਹੈ, ਬੇਨਤੀ ਹੈ ਕਿ ਬਾਲ ਘਰ ਦਾ ਜੋ ਪਰਿਵਾਰ ਹੈ, ਇਹਨਾਂ ਨੇ ਗਾਹਾਂ ਜੋ ਇਹ ਸਮਾਗਮ ਹੈ ਸੰਪੰਨ ਕਰਨਾ ਹੈ। ਆਨੰਦ ਕਾਰਜ ਹੋ ਚੁੱਕੇ ਹਨ, ਇਹ ਕਾਰਜ ਦਾ ਦਾਸ ਨੇ ਸੰਪੰਨ ਕਰ ਦਿੱਤਾ ਹੈ ਅਤੇ ਇਹਨਾਂ ਨੂੰ ਛੁੱਟੀ ਹੈ, ਜਾ ਕੇ ਭੋਜਨ ਲੰਗਰ ਵੀ ਛਕਣਾ ਛਕਾਉਣਾ ਹੈ। ਅਤੇ ਬਾਕੀ ਸੰਗਤ ਜਿਵੇਂ ਬੈਠੀ ਹੈ ਇਸੇ ਤਰ੍ਹਾਂ ਹੀ ਹਾਜ਼ਰੀ ਭਰਨੀ ਹੈ। ਲਗਭਗ ਘੰਟੇ ਸਵਾ ਘੰਟੇ ਦੇ ਵਿੱਚ ਆਪਾਂ ਪੂਰਨ ਹੂਤੀ ਕਰ ਦੇਣੀ ਹੈ। ਸਤਿ ਸਾਹਿਬ।
ਹਾਂਜੀ ਭੈਣ ਜੀ, ਭੈਣ ਜੀ।
ਸੰਗਤ ਸੋ ਸੰਗਤ ਜੀ, ਇਸ ਦੇ ਨਾਲ ਹੀ ਜਿਨ੍ਹਾਂ ਨੇ ਵੀ ਪ੍ਰੇਮੀ ਜਨਾਂ ਨੇ ਇਸ ਜੋੜੀ ਨੂੰ ਅਸ਼ੀਰਵਾਦ ਦੇਣਾ ਹੈ, ਉਹ ਭਾਈ ਅਸ਼ੀਰਵਾਦ ਦੇ ਸਕਦੇ ਹੋ, ਕਿਉਂਕਿ ਇਹ ਵੱਡਾ ਪੁੰਨ ਹੈ ਜਿਹੜਾ ਅੱਜ ਐਸ ਜੀ ਬੀ ਬਾਲ ਘਰ ਵੱਲੋਂ ਇੱਥੇ ਹੋ ਰਿਹਾ, ਇਹ ਵੱਡਾ ਦਾਨ ਹੋ ਰਿਹਾ। ਇਹ ਬਾਲ ਘਰ ਦੇ ਉਹ ਬੱਚੇ ਨੇ ਜਿਨ੍ਹਾਂ ਦਾ ਇੱਥੇ ਆਉਣ ਤੇ ਇੱਕਦਮ ਜੀਵਨ ਬਦਲ ਜਾਂਦਾ। ਪਤਾ ਨਹੀਂ ਉਹਨਾਂ ਦੇ ਜਿਹੜੇ ਕਰਮ ਨੇ ਔਰ ਉਹਨਾਂ ਦੇ ਸੰਜੋਗ ਇਸ ਤਰੀਕੇ ਦੇ ਨਾਲ ਲਿਖੇ ਜਾਂਦੇ ਨੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖਾਂ ਦਾ ਆਨੰਦ ਲੈਂਦੇ ਨੇ।
ਅੱਜ ਕਾਕਾ ਅੰਮ੍ਰਿਤਪਾਲ ਸਿੰਘ ਅਤੇ ਜੋਤੀ ਬਾਲਾ, ਸਾਡੀ ਬੱਚੀ ਬਾਲਕਰ ਦੀ ਇਹ ਮਾਸੂਮ ਰੂਹਾਂ ਵਿਆਹ ਬੰਧਨ ਦੇ ਵਿੱਚ ਬੱਝੀਆਂ ਨੇ। ਆਪ ਸਾਰੀਆਂ ਸੰਗਤਾਂ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਆਪਣੀਆਂ ਜਿਹੜੀਆਂ ਕਿਰਤ ਕਮਾਈਆਂ ਉਹਨਾਂ ਨੂੰ ਸਫਲ ਕਰ ਰਹੇ ਹੋ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਸਜੇ ਰਹਿਣਾ, ਜਿਵੇਂ ਕਿ ਗੁਰਦੇਵ ਮਹਾਰਾਜ ਜੀ ਆਪ ਜੀ ਨੂੰ ਜਾਣੂ ਕਰਵਾ ਕੇ ਗਏ ਨੇ। ਅਗਲਾ ਪ੍ਰੋਗਰਾਮ ਮੈਂ ਸਤਿਕਾਰਯੋਗ ਕਵੀਸਰ ਓਂਕਾਰ ਸਿੰਘ ਮਾਝੀ ਵਾਲੇ ਉਹ ਸਟੇਜ ਤੇ ਆਕਰ ਆਪਣੀ ਹਾਜ਼ਰੀ ਗੁਰਦੇਵ ਮਹਾਰਾਜ ਜੀ ਆਪ ਜੀ ਨੂੰ ਰਸ ਭਿੰਨੇ ਕੀਰਤਨ ਦੁਆਰਾ ਨਿਹਾਲ ਕਰਨਗੇ ਔਰ ਸ਼ਗਨ ਉਪਰੰਤ ਨਵ ਵਿਆਹੀ ਜੋੜੀ ਨੂੰ ਆਪਾਂ ਇੱਥੋਂ ਵਧਾਈਆਂ ਦਿੰਦਿਆਂ ਨੇ ਵਿਦਾਇਗੀ ਦੇਣੀ ਹੈ ਜੀ। ਬੋਲੋ ਸੰਗਤ ਜੀ ਸਤ ਸਾਹਿਬ।
ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ,
ਬੇਨਤੀ ਹੈ ਕਿ ਕਿਸੇ ਨੇ ਵੀ ਉੱਠ ਕੇ ਜਾਣ ਦੀ ਖੇਚਲ ਨਹੀਂ ਕਰਨੀ ਜੀ, ਇਸੇ ਤਰ੍ਹਾਂ ਸਜੇ ਰਹਿਣਾ ਔਰ ਜਿਹੜੀ ਸ਼ਗਨ ਦੀ ਰਸਮ ਹੈ ਉਸ ਨੂੰ ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਣਾ। ਇਹ ਨਵ ਵਿਆਹੀ ਜੋੜੀ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਇਸੇ ਤਰ੍ਹਾਂ ਸਜੀ ਰਹੇਗੀ। ਆਪ ਜੀ ਨੇ ਸ਼ਗਨ ਦੀ ਜਿਹੜੀ ਰਸਮ ਆ ਵਾਰਨਿਆਂ ਦੀ ਉਸ ਨੂੰ ਇਸੇ ਤਰ੍ਹਾਂ ਸੰਪੂਰਨ ਕਰਨਾ ਜੀ।
ਸਤ ਸਾਹਿਬ, ਸਤ ਸਾਹਿਬ। ਬੋਲ ਸਤਿਗੁਰ ਬੰਦੀ ਛੋੜ ਮਹਾਰਾਜ ਕੀ ਜੈ। ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਸਤਿਗੁਰੂ ਲਾਲ ਦਾਸ ਮਹਾਰਾਜ ਕੀ ਜੈ। ਸਤਿਗੁਰੂ ਗੰਗਾਨੰਦ ਮਹਾਰਾਜ ਕੀ ਜੈ। ਸਤਿਗੁਰੂ ਗੁਰਦੇਵ ਮਹਾਰਾਜ ਕੀ ਜੈ। ਸੋ ਬੇਨਤੀ ਹੈ ਮਹਾਂਪੁਰਸ਼ਾਂ ਵੱਲੋਂ ਸਾਰੀ ਸੰਗਤ ਦੇ ਚਰਨਾਂ ਵਿੱਚ ਇਹ ਵੀ ਇਸੇ ਤਰ੍ਹਾਂ ਹੀ ਸ਼ਗਨ ਪਾ ਕੇ ਆਸ਼ੀਰਵਾਦ ਦੇ ਕੇ ਇੱਥੇ ਹੀ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਮਹਾਰਾਜ ਜੀ ਕੁਛ ਸਭ ਸਮੇਂ ਦੇ ਬਾਅਦ ਦਸ ਪੰਦਰਾਂ ਮਿੰਟ ਤੱਕ ਵਾਪਸ ਆ ਕੇ ਦਰਬਾਰ ਦੇ ਵਿੱਚ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇੰਨਾ ਕੁ ਸਮਾਂ ਦਾਸ ਕਵੀਸ਼ਰ ਸੰਗਤ ਦੇ ਜੋੜੇ ਝਾੜਨਗੇ ਤੇ ਆਪਣੀ ਕਵੀਸ਼ਰੀ ਦੁਆਰਾ ਮਹਾਰਾਜਿਆਂ ਤੋਂ ਜੋ ਸ਼ਬਦ ਮਹਾਰਾਜਿਆਂ ਨੇ ਅੰਕਿਤ ਕੀਤੇ ਨੇ, ਭਜਨ ਸਾਨੂੰ ਕਵਿਤਾਵਾਂ ਰਾਹੀਂ ਬੋਲਣ ਵਾਸਤੇ ਆਪਣੀ ਕਲਮ ਦੁਆਰਾ ਅੰਮ੍ਰਿਤ ਰੂਪੀ ਸ਼ਬਦ ਦਿੱਤੇ ਨੇ, ਉਹ ਇੰਨਾ ਚਿਰ ਅਸੀਂ ਸੰਗਤ ਦੇ ਚਰਨਾਂ ਸੰਗਤ ਦੇ ਦਰਮਿਆਨ ਪੇਸ਼ ਕਰਾਂਗੇ। ਸੋ ਬੇਨਤੀ ਹੈ ਬੈਠਣ ਦੀ ਕਿਰਪਾਲਤਾ ਕਰੋ। ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਆਪ ਜੀ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਇਸ ਨਵੇਂ ਜੋੜੇ ਨੂੰ ਕਵੀਸ਼ਰੀ ਜਥੇ ਵੱਲੋਂ ਲੱਖਾਂ ਲੱਖਾਂ ਕੋਟ ਕੋਟ ਵਧਾਈਆਂ, ਕਿਉਂਕਿ ਸਦਾ ਹੀ ਇਹ ਜਿਹੜਾ ਜੀਵਨ ਦੇ ਵਿੱਚ ਦਿਨ ਆਉਂਦਾ ਨਾ, ਇਹ ਸਮਾਂ ਹੈ ਜਿਹੜਾ ਜ਼ਿੰਦਗੀ ਵਿੱਚ ਅਸਲ ਇੱਕ ਵਾਰ ਹੀ ਆਉਂਦਾ ਹੈ, ਤੇ ਫਿਰ ਸਾਰੀ ਜ਼ਿੰਦਗੀ ਦਾ ਜਦੋਂ ਤੱਕ ਇਹ ਸਰੀਰ ਰੂਪ ਦੇ ਵਿੱਚ ਦੋ ਜੀਵ ਸੰਸਾਰ ਦੇ ਵਿੱਚ ਵਿਚਰਦੇ ਨੇ, ਓਨਾ ਚਿਰ ਇਹਨਾਂ ਦਾ ਸਾਥ ਨਿਭਦਾ ਹੈ ਜਿਹਤੇ ਪੂਰਨ ਗੁਰਾਂ ਦੀ ਕਿਰਪਾ ਹੈ। ਅੱਜ ਤਾਂ ਇਹਦੇ ਬੜੇ ਭਾਗਾਂ ਵਾਲੇ ਨੇ, ਕਿਉਂਕਿ ਪੂਰਨ ਸੰਤਾਂ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਉਹਨਾਂ ਦੇ, ਇਹਨਾਂ ਦਾ ਜਿਹੜਾ ਸਾਥ ਹੈ ਉਹ ਜੋੜਿਆ, ਇਹਨਾਂ ਦੇ ਆਨੰਦ ਕਾਰਜ ਲਾਵਾਂ ਫੇਰੇ ਕੁਛ ਵੀ ਕਹਿ ਦਈਏ ਭਾਵਾਂ ਗੁਰੂ ਮਹਾਰਾਜ ਜੀ ਨੇ ਸਤਿਗੁਰ ਗਰੀਬਦਾਸ ਮਹਾਰਾਜ ਦੀ ਬਾਣੀ ਕਬੀਰ ਸਾਹਿਬ ਦੇ ਸ਼ਬਦਾਂ ਦੇ ਨਾਲ ਉਹ ਜੋੜੀ ਨੂੰ ਆਸ਼ੀਰਵਾਦ ਦਿੱਤਾ ਹੈ। ਸੋ ਆਓ ਆਪਾਂ ਭਜਨਾਂ ਰਾਹੀਂ ਸੇਵਾ ਕਰੀਏ। ਕਵੀਸ਼ਰੀ ਜਥਾ ਓਮਕਾਰ ਜੀ ਮਾਝੀ ਵਾਲਾ, ਭਾਈ ਸਤਪਾਲ ਜੀ ਪਟਿਆਲਾ। ਸੋ ਇੰਨਾ ਚਿਰ ਮਹਾਰਾਜ ਦੇ ਜਦੋਂ ਤੱਕ ਮਹਾਰਾਜ ਆਉਣਗੇ ਉਦੋਂ ਤੱਕ ਅਸੀਂ ਆਪਦੇ ਭਜਨਾਂ ਰਾਹੀਂ ਸੇਵਾ ਕਰਾਂਗੇ। ਆਓ ਜੀ।
ਸਤਿਗੁਰੂ। ਗਰੀਬ ਜੈ ਜੈ ਕਰੁਣਾਮਈ, ਜੈ ਜੈ ਜਗਦੀਸ਼, ਜੈ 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 ਤੂੰ ਜਗਤ ਗੁਰੂ, ਪੂਰਨ ਵਿਸਵੇ ਵੀਸ। ਸੰਤ ਬੜੇ ਪਰਮਾਰਥੀ, ਸੀਤਲ ਜਿਨ ਕੇ ਅੰਗ ਤਪਤ ਬੁਝਾਵੇ, ਤਪਤ ਬੁਝਾਵੇ ਔਰ ਕੀ। ਦੇ ਦੇ ਆਪਣਾ ਰੰਗ, ਦੇ ਦੇ ਆਪਣਾ ਰੰਗ। ਪਰਮ ਸਨਮਾਨਯੋਗ ਸਤਿਕਾਰਯੋਗ ਧੰਨ ਧੰਨ ਜਗਤ ਗੁਰੂ ਬਾਬਾ ਗਰੀਬਦਾਸ ਮਹਾਰਾਜ ਜੀਆਂ ਦੀ ਅੰਮ੍ਰਿਤਮਈ ਬਾਣੀ, ਧੰਨ ਧੰਨ ਬ੍ਰਹਮ ਸਾਗਰ ਜੀ ਭੂਰੀ ਵਾਲੇ ਸਤਿਗੁਰਾਂ ਦੀ ਖੁਰਦ ਵਿਖੇ ਆਏ ਮਹੀਨੇ ਜਿੱਥੇ ਅਸ਼ਟਮੀ ਦਾ ਸ਼ੁਭ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਨਾਲ ਸਤਿਗੁਰਾਂ ਦੀ ਮਹਾਨ ਕਿਰਪਾ ਗੁਰੂਦੇਵ ਸਵਾਮੀ ਸ਼ੰਕਰਾਨੰਦ ਮਹਾਰਾਜ ਜੀਆਂ ਦੀ ਰਹਿਨੁਮਾਈ ਹੇਠ ਮਨਾਇਆ ਜਾਂਦਾ ਹੈ। ਸਤਿਗੁਰੂ ਜੀ ਨਿਤ ਹੀ ਖੁਸ਼ੀਆਂ ਸੰਗਤਾਂ ਨੂੰ ਪ੍ਰਦਾਨ ਕਰ ਰਹੇ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਲੱਖਾਂ ਹੀ ਖੁਸ਼ੀਆਂ ਉੱਪਰੋਂ ਜਿਹੜੀ ਸਤਿਗੁਰੂ ਦੀ ਨਜ਼ਰ ਆਪਾਂ ਤੱਕ ਰਹੇ ਸੀ। ਜਗਤ ਗੁਰੂ ਬਾਬਾ ਗਰੀਬਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਵਿੱਚੋਂ ਚਾਰ ਲਾਵਾਂ ਦੇ ਪਾਠ ਗੁਰੂਦੇਵ ਪਿਤਾ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਨੇ ਅੱਜ ਇਸ ਵਿਵਾਹ ਦੀ ਜੋ ਰਸਮ ਹੈ ਉਹਨੂੰ ਸੰਪੂਰਨ ਕਰਦੇ ਹੋਏ ਆਪਣੇ ਮੁਖਾਰ ਬਿੰਦ ਚੋਂ ਗੁਰੂ ਮਹਾਰਾਜ ਜੀ ਨੇ ਚਾਰ ਪੁਰਸ਼ਾਰਥਾਂ ਬਾਰੇ ਔਰ ਜਿਹੜੇ ਚਾਰ ਜੀਵਨ ਦੇ ਰਸਤੇ ਨੇ ਉਹਨਾਂ ਦੀ ਜਾਣਕਾਰੀ ਦਿੰਦੇ ਹੋਏ ਸਾਨੂੰ ਖੁਸ਼ੀਆਂ ਦੇ ਕੇ ਇਸ ਭਾਗਾਂ ਭਰੇ ਜੋੜੇ ਨੂੰ ਅਸ਼ੀਰਵਾਦ ਦੇ ਕੇ ਗੁਰੂ ਮਹਾਰਾਜ ਜੀ ਨੇ ਕਿਰਤਾਰਥ ਕਿਰਪਾ ਕੀਤੀ। ਜਿੱਥੇ ਸਤਿਗੁਰੂ ਜੀ ਨੂੰ ਲੱਖਾਂ ਵਾਰ ਖੁਸ਼ੀ, ਗੁਰੂ ਮਹਾਰਾਜ ਜੀ ਨੂੰ ਦਾਸ ਦੇ ਜਥੇ ਬੰਨਿਓ ਕਰੋੜਾਂ ਵਾਰ ਵਧਾਈਆਂ ਇਸ ਪਰਿਵਾਰ ਨੂੰ, ਇਸ ਨਵ ਜੋੜੇ ਨੂੰ। ਭਾਈ ਅੰਮ੍ਰਿਤਪਾਲ ਸਿੰਘ ਜੀ ਮਹਾਰਾਜ ਦੇ ਚਰਨ ਸੇਵਕ, ਕਿਉਂਕਿ ਜਿਹੜੀ ਇਹ ਸੇਵਾ ਸਤਿਗੁਰੂ ਦੀ ਇਹ ਬਿਰਥੀ ਨਹੀਂ ਜਾਂਦੀ ਹੈ। ਸੋ ਗੁਰੂ ਮਹਾਰਾਜ ਸਾਨੂੰ ਹੁਕਮ ਦੇ ਕੇ ਗਏ ਨੇ, ਓਨਾ ਚਿਰ ਆਪਾਂ ਬੈਠ ਕੇ ਮਹਾਰਾਜ ਦੇ ਪਾਵਨ ਚਰਨ ਕਮਲਾਂ ਵਿੱਚ ਹਾਜ਼ਰੀਆਂ ਭਰੀਏ। ਜਿੰਨੀ ਵੀ ਸੰਗਤ ਬਿਨਾਂ ਕੰਮ ਤੋਂ, ਬਿਨਾਂ ਸੇਵਾ ਤੋਂ ਦਰਬਾਰ ਸਾਹਿਬ ਤੋਂ ਬਾਹਰ ਨੇ, ਕਿਰਪਾ ਕਰਕੇ ਗੁਰੂ ਦਰਬਾਰ ਵਿਖੇ ਆ ਕੇ ਸਜਣ ਦੀ ਕਿਰਪਾਲਤਾ ਕਰੋ। ਔਰ ਜਿਨ੍ਹਾਂ ਨੇ ਅਸ਼ੀਰਵਾਦ ਜੋੜੀ ਨੂੰ ਸ਼ਗਨ ਪਾਤਾ, ਕਿਰਪਾ ਕਰਕੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਆਓ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ। ਥੋੜ੍ਹੇ ਹੀ ਸਮੇਂ ਵਿੱਚ ਗੁਰੂ ਮਹਾਰਾਜ ਜੀ ਫੇਰ ਸਾਨੂੰ ਦਰਸ਼ਨ ਦੇ ਕੇ ਸਾਡੇ ਤੇ ਅੰਮ੍ਰਿਤ ਰੂਪੀ ਜਿਹੜੇ ਪ੍ਰਵਚਨਾਂ ਦੀ ਬਾਰਖ ਕਰਨਗੇ। ਸੋ ਸਤਿਗੁਰੂ ਜੀ ਗੁਰੂ ਗਰੀਬ ਨਵਾਜ ਮਹਾਰਾਜ ਜੀ ਕਿਰਪਾ ਦੇ ਸਾਗਰ ਬਣ ਕੇ ਸਾਨੂੰ ਤਾਰ ਰਹੇ ਨੇ। ਬੋਲਣ ਤੋਂ ਪਹਿਲਾਂ ਹੀ ਸਵਾਮੀਆਂ ਦੇ ਚਰਨ ਸੇਵਕ ਸ਼ੁਭਦਿਆਲ ਸਿੰਘ ਜੀ, ਉਹ ਬਹੁਤ ਸਾਰਾ ਜਿਹੜਾ ਆਸ਼ੀਰਵਾਦ ਹੈ ਸਵਾਮੀ ਜੀ ਦੇ ਸੇਵਕ ਜਥੇ ਨੂੰ ਬਖਸ਼ਿਸ਼ ਕਰਕੇ ਇਸ ਖੁਸ਼ੀਆਂ ਵਿੱਚ ਆ ਕੇ ਇਸ ਘੜੀਆਂ ਵਿੱਚ ਹਾਜ਼ਰੀਆਂ ਲਵਾਉਂਦੇ ਹੋਏ ਸੋ ਸਤਿਗੁਰੂ ਜੀ ਦੇ ਚਰਨ ਸੇਵਕ ਆਸ਼ੀਰਵਾਦ ਦੇ ਗਏ। ਚਨਾਗਰੇ ਵਾਲੀ ਸੰਗਤ, ਭਾਦਸੋਂ ਵਾਲੇ ਮਹਾਰਾਜ ਦੇ ਚਰਨ ਸੇਵਕ ਸਤਿਗੁਰੂ ਜੀ ਗੁਰੂ ਗਰੀਬ ਨਵਾਜ ਮਹਾਰਾਜ ਰਣਵੀਰ ਸਿੰਘ ਜੀ ਮਹਿਦੂਦਾਂ ਵਾਲੇ ਪ੍ਰਿੰਸੀਪਲ ਸਾਹਿਬ, ਜੋ ਹਰ ਇੱਕ ਸੇਵਾ ਵਿੱਚ ਸਵਾਮੀ ਜੀਆਂ ਦੇ ਚਰਨਾਂ ਵਿੱਚ ਸੇਵਾਦਾਰ ਬਣ ਕੇ ਸਦਾ ਹੀ ਸੇਵਾਵਾਂ ਕਰਦੇ ਨੇ, ਉਹਨਾਂ ਵੱਲੋਂ ਆਸ਼ੀਰਵਾਦ, ਹੋਰ ਸੰਗਤਾਂ ਵੱਲੋਂ ਆਸ਼ੀਰਵਾਦ। ਆਓ ਮਹਿਦੂਦਾਂ ਵਾਲੇ ਪ੍ਰਿੰਸੀਪਲ, ਉਹਨਾਂ ਦੇ ਭਰਾ ਵੀ ਬਹੁਤ ਸਾਰਾ ਆਸ਼ੀਰਵਾਦ ਬਖਸ਼ਿਸ਼ ਕਰ ਗਏ। ਸਾਰੀ ਸੰਗਤ ਪ੍ਰੇਮ ਦੇ ਨਾਲ ਆਪਾਂ ਜੈਕਾਰਾ ਲਾ ਦਈਏ ਮਹਾਰਾਜ ਦੇ ਪਾਵਨ ਚਰਨ ਕਮਲਾਂ 'ਚ ਸਾਡੀ ਤੇ ਤੁਹਾਡੀ ਹਾਜ਼ਰੀ ਲੱਗੇ। ਸਾਰੀ ਹੀ ਸੰਗਤ ਆਖੋ ਬੰਦੀ ਛੋੜ ਮਹਾਰਾਜ ਕੀ, ਧੰਨ ਧੰਨ ਭੂਰੀ ਵਾਲੇ ਮਹਾਰਾਜ ਕੀ, ਧੰਨ ਧੰਨ ਸਤਿਗੁਰੂ ਲਾਲ ਦਾਸ ਮਹਾਰਾਜ ਕੀ, ਧੰਨ ਧੰਨ ਸਤਿਗੁਰੂ।
ਕੀ ਜੈ।